ਕਿਉਂ ਹੁੰਦੀ ਹੈ ਜੀ ਭਾਦੋਂ 'ਚ ਗਾਂ ਸੂਈ ਮਾੜੀ? ਲੋਕ ਆਮ ਤੌਰ 'ਤੇ ਕਹਿ ਦਿੰਦੇ ਵੀ ਭਾਦੋਂ 'ਚ ਗਾਂ ਨਾ ਸੂਵੇ। ਬਹੁਤ ਲੋਕ ਸਾਡੇ ਤੋਂ ਟੀਕੇ ਲਵਾ ਕੇ ਪਹਿਲਾਂ ਵੀ ਪਸ਼ੂ ਨੂੰ ਸਵਾ ਲੈਂਦੇ ਆ ਜੀ। ਤੁਹਾਨੂੰ ਦੱਸਦੇ ਆ ਵੀ ਭਾਦੋਂ 'ਚ ਗਾਂ ਦਾ ਸੂਣਾ ਇਹ ਗੱਲੋਂ ਮਾੜਾ ਮੰਨਦੇ ਆ ਵੀ ਲੋਕਾਂ ਨੂੰ ਇਹ ਚੀਜ਼ ਦਾ ਵਹਿਮ ਹੁੰਦਾ ਵੀ ਭਾਦੋਂ 'ਚ ਗਾਂ ਸੂਪੀ, ਪਤਾ ਨਹੀਂ ਕੋਈ ਨੁਕਸਾਨ ਨਾ ਹੋ ਜੇ, ਉਹ ਨਾ ਹੋ ਜੇ। ਕੁਛ ਨਹੀਂ ਹੁੰਦਾ ਗਾ ਜੀ, ਇਹੋ ਜਿਹਾ ਕੁਛ ਨਹੀਂ ਗਾ। ਜਿਹੜੀ ਮੇਨ ਗੱਲ ਹੈਗੀ ਹੈ ਵੀ ਭਾਦੋਂ 'ਚ ਤਾ ਬਹੁਤ ਜ਼ਿਆਦਾ ਹੁੰਦੇ ਆ, ਹੁੰਮਸ ਬਹੁਤ ਹੁੰਦੀ ਹੈ ਅਤੇ ਗਾਂ ਦੁੱਧ 'ਤੇ ਨਹੀਂ ਆਉਂਦੀ ਜੀ। ਭਾਦੋਂ ਦੇ ਤਾ ਇੰਨੇ ਹੁੰਦੇ ਆ, ਤੁਹਾਨੂੰ ਆਪ ਨੂੰ ਹੀ ਪਤਾ ਵੀ ਸਭ ਤੋਂ ਜ਼ਿਆਦਾ ਹੁੰਮਸ ਵਾਲਾ ਮਹੀਨਾ ਆਪਣੇ ਇੱਕ ਸਾਲ 'ਚ ਜਿਹੜਾ ਆਉਂਦਾ ਤਾਂ ਉਹ ਭਾਦੋਂ ਦਾ ਮਹੀਨਾ ਹੁੰਦਾ ਜੀ। ਹੋਰ ਕੋਈ ਵਹਿਮ ਵਿਚਾਰ ਨਾ ਕਰਿਆ ਕਰੋ, ਕਦੇ ਵੀ ਪਸ਼ੂ ਨੂੰ ਪਹਿਲਾਂ ਨਾ ਸਵਾਇਆ ਕਰੋ। ਮਾਘ 'ਚ ਕਹਿ ਦਿੰਦੇ ਆ ਮੱਝ ਸੂਈ ਮਾੜੀ ਹੈ ਜੀ। ਮਾਘ 'ਚ ਠੰਡ ਬਹੁਤ ਜ਼ਿਆਦਾ ਹੁੰਦੀ ਹੈ। ਮੱਝ ਦਾ ਜਿਹੜਾ ਕਾਫ ਹੁੰਦਾ, ਬੱਚਾ ਹੁੰਦਾ, ਉਹਨੂੰ ਬਚਾਉਣਾ ਥੋੜ੍ਹਾ ਜਿਹਾ ਸਾਂਭਣਾ ਔਖਾ ਹੁੰਦਾ, ਕਿਉਂਕਿ ਮੱਝਾਂ ਦੇ ਜਿਹੜੇ ਕਾਫ ਹੁੰਦੇ ਆ, ਬੱਚੇ, ਉਹ ਜ਼ਿਆਦਾ ਹੀ ਠੰਡ ਮੰਨਦੇ ਆ ਜੀ। ਠੀਕ ਹੈ, ਇਸ ਕਰਕੇ ਮਾਘ 'ਚ ਮੱਝ ਸੂਈ ਮਾੜੀ ਹੈ। ਤੁਸੀਂ ਕਦੇ ਵੀ ਇਹਦੇ ਹਿਸਾਬ ਨਾਲ ਪਸ਼ੂ ਦੀ ਹੀਟ ਨਾ ਛਡਾਇਆ ਕਰੋ। ਕਦੇ ਇਹ ਨਾ ਸੋਚਿਆ ਕਰੋ ਵੀ ਮਾਘ 'ਚ ਮੱਝ ਸੂਈ ਮਾੜੀ ਹੈ ਅਤੇ ਭਾਦੋਂ 'ਚ ਗਾਂ ਸੂਈ ਮਾੜੀ ਹੈ ਜੀ। ਇਹਦੇ ਨਾਲ ਕੁਛ ਨਹੀਂ ਹੁੰਦਾ, ਕੋਈ ਵਹਿਮ ਵਿਚਾਰ ਨਾ ਕਰਿਆ ਕਰੋ। ਬਹੁਤ ਬੰਦੇ ਆ ਜਿਹੜੇ ਟੀਕੇ ਲਾ ਕੇ ਪਸ਼ੂ ਨੂੰ ਪਹਿਲਾਂ ਸਵਾ ਲੈਂਦੇ ਆ, ਉਹਦੇ ਨਾਲ ਤੁਹਾਡੇ ਪਸ਼ੂ ਦਾ ਨੁਕਸਾਨ ਹੋ ਸਕਦਾ ਜੀ। ਪਰ ਭਾਦੋਂ 'ਚ ਗਾਂ ਸੂਣ ਨਾਲ ਅਤੇ ਮਾਘ 'ਚ ਮੱਝ ਸੂਣ ਨਾਲ ਯਕੀਨ ਮੰਨਿਓ ਕਦੇ ਕਿਸੇ ਦਾ ਨੁਕਸਾਨ ਨਹੀਂ ਹੋਊਗਾ ਜੀ। ਇਹ ਤੁਹਾਡਾ ਵਹਿਮ ਹੈ ਸਿਰਫ, ਹੋਰ ਕੁਛ ਵੀ ਨਹੀਂ ਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੇ ਚੰਗੀ ਲੱਗੀ। ਧੰਨਵਾਦ।